ਹਾਂਜੀ, ਤੁਸੀਂ ਦੇਖ ਰਹੇ ਹੋ Special News Punjabi ਤੇ ਮੈਂ ਅਰਸ਼ਦੀਪ ਸਿੰਘ। ਅੱਜ ਅਸੀਂ ਮੰਡ ਖੇਤਰ ਵਿੱਚ ਪਹੁੰਚੇ ਹਾਂ ਕਿ ਜਿੱਥੇ ਕਿ ਕਿਸ਼ਨ ਸਿੰਘ ਵਾਲਾ ਦੇ ਨੌਜਵਾਨਾਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਲੰਗਰ ਦੀ ਸੇਵਾ, ਚਾਹ ਦੀ ਸੇਵਾ ਕੀਤੀ ਜਾ ਰਹੀ ਆ। ਆਓ ਅਸੀਂ ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਕਹਿਣਾ ਜਦੋਂ ਤੁਸੀਂ ਹੜ੍ਹ ਪੀੜਤਾਂ ਵਾਸਤੇ ਚਾਹ ਦੀ ਸੇਵਾ ਕਰ ਰਹੇ ਹੋ?
ਦੇਖੋ ਜੀ, ਕੱਲ ਜਿੰਨੀ ਕੁ ਜੋਗੇ ਮਤਲਬ ਸਾਡੇ ਪਿੰਡ ਦੇ ਲੋਕ ਜਾਂ ਕੋਈ ਵੀ ਸਮਾਜ ਸੰਸਥਾ ਵਾ ਆਪਣੇ ਲੰਗਰ ਲਾ ਰਹੀਆਂ ਵਾ, ਅਸੀਂ ਵੀ ਸਹਿਯੋਗ ਕਰ ਰਹੇ ਹਾਂ ਜਿੰਨੀ ਜੋਗਾ ਪਿੰਡ ਹੈਗਾ। ਪਿੰਡ ਕਿਸ਼ਨ ਸਿੰਘ ਵਾਲਾ ਕੱਲ ਲੰਗਰ ਦੀ ਸੇਵਾ ਕੀਤੀ ਗਈ ਆ ਨੌਜਵਾਨਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ। ਅੱਜ ਚਾਹ ਦੀ ਸੇਵਾ ਕੀਤੀ ਗਈ ਆ ਤੇ ਕੱਲ ਨੂੰ ਵੀ ਲੰਗਰ ਦੀ ਸੇਵਾ ਹੋਊਗੀ। ਅਸੀਂ ਕੱਲ ਨੂੰ ਸਪੈਸ਼ਲ ਕੋਈ ਚੀਜ਼ ਲੈ ਕੇ ਆਵਾਂਗੇ ਜਾਂ ਕੋਈ ਬਿਰਿਆਨੀ ਹੋ ਗਈ ਜਾਂ ਕੁਝ ਵੀ ਹੋ ਗਿਆ, ਤੇ ਸੇਵਾ ਵੱਧ ਤੋਂ ਵੱਧ ਚੱਲ ਰਹੀ ਆ ਜੀ।
ਇਹ ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਇਹ ਸਾਨੂੰ ਹੋ ਗਿਆ ਜੀ ਤਕਰੀਬਨ ਤਿੰਨ ਚਾਰ ਦਿਨ ਹੋ ਗਏ ਆ ਸੇਵਾ ਦੇ ਚੱਲ ਰਹੀ ਆ ਜੀ। ਵਧੀਆ ਸੇਵਾ ਕਰ ਰਹੇ ਆ ਨੌਜਵਾਨ।
ਇਹ ਕਿੰਨੇ ਦਿਨਾਂ ਤੋਂ ਤੁਹਾਡੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕੇ ਦੇ ਵਿੱਚ ਬਾਬਾ ਲੀਡਰ ਸਿੰਘ ਜੀ ਬਹੁਤ ਦਿਨਾਂ ਤੋਂ, ਜਿਸ ਦਿਨ ਤੋਂ ਪਾਣੀ ਆਇਆ, ਬਾਬਾ ਜੀ ਸੇਵਾ ਕਰ ਰਹੇ ਆ ਲੰਗਰਾਂ ਦੀ, ਤੇ ਬੜੀ ਕਿਰਪਾ ਮਾਲਕ ਦੀ ਸਾਡੇ ਏਰੀਏ ਤੇ। ਸਾਡਾ ਪਿੰਡ ਆ ਕਿਸ਼ਨ ਸਿੰਘ ਵਾਲਾ ਜੀ। ਅਸੀਂ ਵੀ ਕੁਛ ਸੰਗਤਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਵੀ ਰਲ ਮਿਲ ਕੇ ਕੁਛ ਆਪਾਂ ਵੀ ਆਪਣੇ ਵੱਲੋਂ ਸੇਵਾ ਦੇ ਵਿੱਚ ਯੋਗਦਾਨ ਪਾਇਆ ਜਾਵੇ, ਤੇ ਇਸ ਕਰਕੇ ਮਤਲਬ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਵੀ ਥੋੜਾ ਜਿੰਨੀ ਜੋਗੇ ਹੈਗੇ ਆ ਜੀ ਕਰ ਰਹੇ ਆ ਜੀ ਲੰਗਰ ਪਾਣੀ ਦਾ। ਕੱਲ ਕੱਲ ਲੰਗਰ ਪ੍ਰਸ਼ਾਦਾ ਸੀ, ਅੱਜ ਅਸੀਂ ਚਾਹ ਨਾਲ ਰਸ ਆ ਜੀ ਸੁੱਕੇ, ਤੇ ਮਤਲਬ ਇਹਨਾਂ ਦੀ ਸੇਵਾ ਕਰ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।